جيڏي آمن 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 آ اللہ <laughs> <laughs> ਇਹ ਅਸੀਂ ਨੰਬਰ 3 ਵਜੇ ਦਾ ਹੁਣ ਹਾਰ ਗਈ ਇੱਥੇ ਟਿਕਾ ਜੀ ਇੱਥੇ ਚਸ਼ਮੂਈ ਦਾ ਨੇ ਦੱਸਿਆ ਸੀਗਾ ਕਿ ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ ਉਹ ਰੇਸ ਲਾਉਂਦੇ ਪਈ ਬੁਲਟ ਦੇ ਨਾਲ ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਈ ਸੀਗੇ ਜਿੱਦੂ ਐਕਸੀਡੈਂਟ ਹੋਇਆ ਮੁੰਡਾ ਐਕਸੀਡੈਂਟ ਹੋ ਗਿਆ ਉਹ ਨਿਕਲ ਕੇ ਭੱਜ ਗਏ ਬੁਲਟ ਦੇ ਉੱਤੇ ਚੜ੍ਹ ਕੇ ਤੇ ਉਹ ਨਿਕਲ ਕੇ ਭੱਜ ਗਏ ਇਹ ਮੈਂ 2 ਘੰਟੇ ਡੇਢ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸੜਕਾਂ ਹਾਦਸਿਆਂ ਨੂੰ ਰੋਕਣ ਵਾਸਤੇ ਆਪਾਂ ਰੋਡ ਦੀ ਸੜਕ ਨੂੰ ਸੁਰੱਖਿਆ ਵੀ ਬਣਾਈ ਹੈ ਕੋਈ ਗੱਡੀ ਆਈ ਨਹੀਂ ਕੋਈ ਵੀ ਗੱਡੀ ਨਹੀਂ ਆਈ ਪਰ ਬਹੁਤ ਮਾੜਾ ਹਾਲ ਆ ਪਰ ਹਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ 2 ਘੰਟਿਆਂ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਆ ਕੋਈ ਮੁੰਡਾ ਉੱਥੇ ਨੇ ਮੋਕੇ ਦਾ ਵਾਰਦਾਇਤ ਤੇ ਵੜ ਗਿਆ ਤੇ ਆਪਾਂ ਸਰਕਾਰ ਜਿਹੜਾ ਕਹਿੰਦੀ ਆ ਕੀ ਕਹਿੰਦੇ ਭੱਜ ਨਾ ਜਾਵੇ ਕੋਈ ਐਕਸੀਡੈਂਟ ਕਰਕੇ ਇਹ ਉਹੀ ਹੋਇਆ ਲਾ ਤਿੰਨ ਚਾਰ ਮੁੰਡੇ ਸੀਗੇ ਬੁਲੇਟ ਤੇ ਉਹ ਰਵਾਨਾ ਹੋਵੇਗਾ ਜੇ ਨਾਲ ਉਹ ਰੇਸ ਲਾਉਂਦਾ ਪਿਆ ਸੀ ਲੋਕਾਂ ਦਾ ਲੱਗਿਆ ਵੀ ਕਿੰਨਾ ਸਵੇਰੇ ਘਰੋਂ ਤੁਰੇ ਸੀ ਕੋਟੇ ਨੂੰ ਆਤੋਂ 11 ਵਜੇ ਤੱਕ ਦਾ ਲਾਸਟ ਬੀ ਗਾ ਲਿਆ ਖਾਣਾ ਖਾਣ ਦੇ ਟਾਈਮ ਅੱਛਾ ਕੰਮ ਕਰਦੇ ਸੀ ਕਿੰਨੇ ਕੰਮ ਕਰਦੇ ਸੀ ਕਿੰਨਾ ਨੂੰ ਕਿੱਦਾਂ ਪਤਾ ਲੱਗਾ ਵੀ ਆਉਣਾ ਆਇਆ ਸੀ ਕੀ ਮੰਗੀ ਕਰਦੇ ਹੋ ਕੀ ਮੰਗ ਕਰਦੇ ਹੋ ਕਾਣਾ ਸਾਹਿਬ ਮਿਲਣਾ ਚਾਹੀਦਾ ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ ਸਾਡੇ ਨੂੰ ਸਾਡਾ ਘਰ ਤੁਸੀਂ ਬਣਿਆ ਜੁਰਮ ਕਾੜੀ ਬਣਾਈਆਂ ਲਈ ਹੁਣ ਜਦੋਂ ਸੱਤ ਦਾ ਕਾਇੰਦ ਸਿੱਖਣਾ ਆਇਆ ਆਹ 500 ਆ ਗਏ ਆਹ ਜੁਰਮ ਬਣਾ ਦੇ ਵੀ ਨਾ ਕੋਈ ਸਰਬਣਾ ਨਾ ਜੁਰਮ ਬਣਾ ਦੇ ਵੀ ਅੰਗੇ ਟੀਮ ਵਿੱਚ ਕਰ ਰਹੇ ਹੋ ਪ੍ਰਦਰਸ਼ਨ ਕਰ ਰਹੇ ਹੋ ਕਿ ਕੁਝ ਨਹੀਂ ਕਾਰਵਾਈ ਨਹੀਂ ਕੀਤੀ ਕਿਸੇ ਨਾਮ ਹੁੰਨੇ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਕਾਰਵਾਈ ਕਿਦੇ ਰੱਤੇ ਦੋਨੋ ਇਥੇ ਗੱਡੀ ਮਾਰੀ ਐ ਨਾ ਕਿੰਨਾ ਮਾਰੀ ਆ ਬੋਡੀ ਗੱਡੀ ਵਿੱਚ ਜੀ ਬੰਦੇ ਨੇ ਬਈ ਬੰਦੇ ਨਹੀਂ ਪਤਾ ਬੰਦੇ ਪਾਟ ਗਏ ਆ ਹਾਂ ਜੀ ਹਾਂ ਜੀ ਕਿਧਰ ਆ ਵਦੀ ਗੱਡੀ ਮੋਰਸਾਲ ਤੇ ਮਾਰੀ ਗੱਡੀ ਐ ਨਾ ਉਹ ਮੋਰਸਾ ਰੋਟੀ ਖਾ ਕੇ ਆ ਰਿਆ ਸੀ ਅੱਛਾ ਜੀ ਪੱਟ ਪੱਠੇ ਦਾ ਮੁੱਛੀ ਲੱਗਾ ਸੀ ਕਿਦੋਂ ਗੱਡੀ ਆਈ ਆ ਗੱਡੀ ਆ ਕੇ ਇਹਨਾਂ ਗੱਡੀ ਮਾਰੀ ਆ ਤਿੰਨ ਚਾਰ ਆ ਕੇ ਲੱਗੀਆਂ ਵਾ ਤੇ ਮੜ ਕੇ ਵੀ ਉਹ ਟਾਇਆ ਮੋਰਸਾਲਾ ਉਹ ਤੇ ਲੱਤ ਗਿਆ ਆਪਣੇ ਬੰਦੇ ਵੀ ਲੱਗੇ ਅੱਧਾ ਫਟ ਕੇ ਕੀ ਉਹ ਨਹੀਂ ਦੇਖੇ ਮੌਕੇ ਨੇ ਆ ਗਣਪਾਲ ਪੁਲਿਸ ਹੋਲੀ ਆ ਜਾ ਜੀ ਕੋਸਾ ਕੋਟਾਰ ਕਸਾ ਕੋਟ ਕੋਈ ਯਾਹ ਕੇ ਪੁੱਛਾ ਗਈ ਸੀ ਕਿ ਮੋਕੇ ਦੇ ਮੋਕੇ ਦੇ ਮਹਾਗੀ ਆਹਦੇ ਨਾਲ ਬਰਾਬਰ ਆ ਵੀ ਬੰਦੇ ਕਿਹੜੇ ਆ ਉਹਦਾ ਕੋਈ ਕਾਰਵਾਈ ਨਹੀਂ ਆਉਂਦੀ ਪੋਸਟ ਮਾਰਮੇ ਬੋਡੀ ਕਰਦੀ ਇਸ ਤਰ੍ਹਾਂ ਕਿ ਤਰ੍ਹਾਂ ਹੀ ਛੱਡਦੇ ਜੀ ਬੋਟੀਆਂ ਤੇ ਕਿਹੜਾ ਕਿਹੜਾ ਮੋਟਰਸਾਈਕਲ ਤੁਸੀਂ ਮੋਕੇ ਦੇ ਪੂਰਾ ਸਾਰਾ ਕੁਝ ਭਾਜੀ ਫੋਨ ਵੀ ਆਉਂਦਾ ਉਹ ਤੇ ਕਿਹੜਾ ਮੁੰਡੇ ਮੋਟਰਸਾਈਕਲ ਦੇ ਟੱਕਰ ਹੋਈ ਮੋਕੇ ਦੇ ਪੂਰਾ ਹੋਇਆ ਮੋਕੇ ਦੇ ਨਾਮ ਸੀ ਗਾ ਉਹਨਾਂ ਦਾ ਨਾਮ ਲੱਡੂ ਹੈਗਾ ਤੁਸੀਂ ਕਿੱਥੇ ਰਹਿੰਦੇ ਹੋ ਉਹ ਇੱਥੇ ਆਪ ਬਹਿ ਗਏ ਖਡੂਰ ਟਾਪ ਤੇ ਇੱਥੇ ਰਹਿੰਦੇ ਆਪੋ ਜਿਸ ਤੇ ਰਹਿੰਦੇ ਆ ਕੋਟਖਪੂਰੇ ਦੇ ਕਿੰਨੇ ਸਾਲ ਉਮਰ ਉਹਨਾਂ ਦੀ ਕਿੰਨੇ ਸਾਲ ਉਮਰ ਹੈ ਜਾਈ ਦੀ ਆ ਪਰਿਵਾਰ ਹੈ ਉਹਨਾਂ ਦਾ ਆ ਪਰਿਵਾਰ ਦੇ ਉਹਨਾਂ ਦਾ ਕੋਈ ਐਕਸੀਡੈਂਟ ਹੋਇਆ ਚਭਾਲ ਅ ਅੰਮ੍ਰਿਤਸਰ ਵੱਲ ਕੋਈ ਜਾ ਰਹੀ ਸੀ ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ ਅੰਮ੍ਰਿਤਸਰ ਵੱਲੋਂ ਤੇ ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਤੇ ਜਿਹੜੇ ਗੱਡੀ ਵਾਲ ਬਾਈਕ ਵਾਲਾ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਇਸ ਗੱਡੀ ਨੂੰ ਆਡੈਂਟੀਫਾਈ ਕਰ ਰਹੇ ਆ ਗੱਡੀ ਨੂੰ ਜੋ ਵੀ ਉਹਨਾਂ ਦੇ ਬੰਦੀ ਕਾਰਵਾਈਆਂ ਜ਼ਰੂਰ ਕਰਾਂਗੇ ਮੈਮ ਮੌਕੇ ਦੀ ਕੋਈ ਸੀਸੀਟੀਵੀ ਹੈ ਇਸ ਮੌਕੇ ਦੀ ਸੀਸੀਟੀਵੀ ਜੀ ਆਲੇ ਦੁਆਲੇ ਜ਼ਰੂਰ ਚੈੱਕ ਕਰਾਂਗੇ ਇਸ ਟਾਈਮ ਫਿਲਹਾਲ ਸਾਡਾ ਮੇਨ ਇਹ ਹੀ ਸੀਗਾ ਕਿ ਡੈੱਡ ਬਾਡੀ ਨੂੰ ਵਾਈਂਡ ਅਪ ਕਰਕੇ ਜਾਂ ਜੋ ਵੀ ਉਹਨਾਂ ਨੇ ਸਾਰਾ ਕਰਕੇ ਦੇਖੋ ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ ਪਰ ਜੋ ਉਹਨਾਂ ਨੂੰ ਇਨਸਾਫ ਤੋਂ ਦਿਵਾ ਸਕਦੇ ਹਨ ਮੈਮ ਕੀ ਨਾਮ ਕੀ ਹੈ ਕਿੰਨਾ ਜੀ ਡੈਥ ਹੋਈ ਤੇ ਕਿੱਥੋਂ ਨੇ ਰਹਿਣ ਦੇਖੋ ਜਿਹੜੀ ਡੈਥ ਹੋਈ ਹੈ ਐਨ ਆਮ ਨੀਰਵੈਲ ਸਿੰਘ ਆ ਸਨ ਆਫ ਜਤਾਰ ਸਿੰਘ ਇਹ ਜੀ ਮੋਗੇ ਦਾ ਰਹਿਣ ਵਾਲਾ ਆ ਇਹਦੀ 32 ਸਾਲ ਦੀ ਉਮਰ ਹੈ ਠੀਕ ਹੈ ਕੀ ਕਾਰਵਾਈ ਹੋ ਰਹੀ ਜੀ ਦੇਖੋ ਜੀ ਕਰਾਂਗੇ ਜੋ ਬੰਦ ਕਾਰਵਾਈ ਆ ਜ਼ਰੂਰ ਹੈ